ਅੱਜ ਡਿਬਰੂਗੜ੍ਹ ਜੇਲ੍ਹ 'ਚ ਬੰਦ MP ਅੰਮ੍ਰਿ*ਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਰਾਂ ਨੇ ਸੁਖਬੀਰ ਸਿੰਘ ਬਾਦਲ ਤੇ ਕੰਗਣਾ ਰਨੌਤ ਬਾਰੇ ਕਾਫੀ ਵੱਡੀਆਂ ਗੱਲਾਂ ਬੋਲੀਆਂ ਨੇ। ਤਰਸੇਮ ਸਿੰਘ ਹੋਰਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰ ਦਿੱਤਾ ਹੈ ਤੇ ਨਕਾਰਿਆ ਹੋਇਆ ਸੁਖਬੀਰ ਬਾਦਲ ਹੁਣ ਅੰਮ੍ਰਿ*ਤਪਾਲ ਸਿੰਘ ਦੇ ਖਿਲਾਫ ਭੜਾਸ ਕੱਢ ਰਿਹਾ ਹੈ ਤੇ ਦੂਜਿਆਂ ਤੋਂ ਵੀ ਗਲਤ ਗੱਲਾਂ ਬੁਲਵਾ ਰਿਹਾ ਹੈ। MP ਅੰਮ੍ਰਿ*ਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਉਹਦੀ ਅਗਵਾਈ 'ਚ ਕੋਈ ਵੀ ਕਬੂਲ ਨਹੀਂ ਕਰ ਰਿਹਾ, ਇੱਕ ਇੱਕ ਕਰਕੇ ਸਾਰੇ ਆਗੂ ਛੱਡ ਕੇ ਭੱਜ ਰਹੇ ਨੇ ਤੇ ਹੁਣ ਸੁਖਬੀਰ ਬਾਦਲ ਬੁਖਲਾਇਆ ਹੋਇਆ ਤੇ ਉਸ ਨੂੰ ਇੰਜ ਲੱਗ ਰਿਹਾ ਹੈ ਕਿ ਉਸ ਦੀ ਸਿਆਸੀ ਜ਼ਮੀਨ ਅੰਮ੍ਰਿ*ਤਪਾਲ ਸਿੰਘ ਨੇ ਹਥਿਆ ਲਈ ਹੈ ਤੇ ਅੰਮ੍ਰਿ*ਤਪਾਲ ਸਿੰਘ ਦੇ ਆਉਣ ਕਰਕੇ ਲੋਕ ਸੁਖਬੀਰ ਬਾਦਲ ਹੋਰਾਂ ਤੋਂ ਤੇ ਅਕਾਲੀ ਦਲ ਤੋਂ ਪਾਸੇ ਹਟ ਗਏ ਨੇ। ਇਸ ਕਰਕੇ ਸੁਖਬੀਰ ਬਾਦਲ ਅੰਮ੍ਰਿ*ਤਪਾਲ ਸਿੰਘ ਦੇ ਖਿਲਾਫ ਭੜਾਸ ਕੱਢਦਾ ਹੈ, ਅੰਮ੍ਰਿ*ਤਪਾਲ ਸਿੰਘ ਨੂੰ ਬੁਰਾ ਭਲਾ ਬੋਲਦਾ ਹੈ ਔਰ ਅੰਮ੍ਰਿ*ਤਪਾਲ ਦੇ ਉੱਪਰ ਕਮੈਂਟ ਕਰਦਾ ਹੈ, ਤਿੱਖੇ ਕਮੈਂਟ ਕਰਦਾ ਹੈ। ਤੁਹਾਨੂੰ ਯਾਦ ਹੈ ਕਿ ਪਿਛਲੇ ਦੋ ਤਿੰਨ ਦਿਨ ਪਹਿਲਾਂ ਜਦੋਂ ਲੌਂਗੋਵਾਲ ਦੀ ਬਰਸੀ ਸੀ ਤਾਂ ਬਰਸੀ ਦੇ ਉੱਪਰ ਸੁਖਬੀਰ ਬਾਦਲ ਨੇ ਅੰਮ੍ਰਿ*ਤਪਾਲ ਸਿੰਘ ਤੇ ਤਿੱਖੀਆਂ ਚੋਟਾਂ ਕੀਤੀਆਂ ਸੀ ਤੇ ਇਹ ਕਿਹਾ ਸੀ ਕਿ ਇੱਥੇ ਚੌਂਤੀ ਪੈਂਤੀ ਪੈਂਤੀ ਸਾਲ ਬੰਦੀ ਸਿੰਘਾਂ ਨੇ ਜੇਲ੍ਹਾਂ ਕੱਟੀਆਂ ਪਰ ਸੀ ਨਹੀਂ ਕੀਤੀ, ਤੇ ਇੱਕ ਮੇਰਾ ਵੀਰ ਹੈ ਜਿਹਨੂੰ ਅਜੇ ਸਾਲ ਡੇਢ ਸਾਲ ਜੇਲ੍ਹ 'ਚ ਹੋਇਆ ਤੇ ਉਹ ਚੀਕਣ ਵੀ ਲੱਗ ਪਿਆ ਵੀ ਮੈਨੂੰ ਬਾਹਰ ਕੱਢੋ, ਕਿਸੇ ਵੀ ਤਰੀਕੇ ਨਾਲ ਮੈਨੂੰ ਬਾਹਰ ਕਢਾਓ, ਮੈਨੂੰ ਜਿਤਾਓ, ਮੈਨੂੰ MP ਬਣਾਓ, ਮੈਨੂੰ ਸਿਆਸਤ 'ਚ ਲਿਆਓ। ਤਾਂ ਫਿਰ ਉਸੇ ਸਟੇਜ ਤੇ ਰਿਹਾ ਹੋ ਕੇ ਆਏ ਬੰਦੀ ਸਿੰਘ ਗੁਰਦੀਪ ਸਿੰਘ ਖਹਿੜਾ ਨੇ ਵੀ ਤਿੱਖੇ ਕਮੈਂਟ ਅੰਮ੍ਰਿ*ਤਪਾਲ ਸਿੰਘ ਦੇ ਉੱਪਰ ਮਾਰੇ ਸੀ ਤੇ ਇੱਥੋਂ ਤੱਕ ਕਹਿਤਾ ਸੀ ਕਿ ਇਹ ਡੇਢ ਸਾਲ 'ਚ ਹੀ ਚੀਕੀ ਜਾਂਦੇ ਨੇ ਤੇ ਅਸੀਂ ਇੰਨਾ ਇੰਨਾ ਟਾਈਮ ਜੇਲ੍ਹਾਂ ਕੱਟ ਕੇ ਆਏ ਆ। ਤੇ ਇੱਥੋਂ ਤੱਕ ਕਹਿਤਾ ਸੀ ਕਿ ਜਿਹੜਾ ਇਹ ਕਹਿੰਦਾ ਸੀ ਕਿ ਸਿਰ ਦੇਣੇ ਪੈਣੇ ਨੇ ਤੇ ਕੋਈ ਕੁਰਬਾਨੀ ਕਰਨ ਨੂੰ ਤਿਆਰ ਆ, ਉਹ ਅੱਜ ਚਾਰ ਲੱਤਾਂ ਵਾਲੀ ਕੁਰਸੀ 'ਚ ਸਿਰ ਦੇ ਕੇ ਬਹਿ ਗਿਆ। ਤੇ ਅੰਮ੍ਰਿ*ਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਇਸ ਤੋਂ ਬਾਅਦ ਫਿਰ ਕੰਗਣਾ ਰਨੌਤ ਬਾਰੇ ਵੀ ਤਿੱਖੀਆਂ ਟਿੱਪਣੀਆਂ ਕੀਤੀਆਂ ਨੇ। ਕੰਗਣਾ ਰਨੌਤ ਬਾਰੇ MP ਅੰਮ੍ਰਿ*ਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਆਖਿਆ, ਉਹ ਕਹਿੰਦਾ ਕੰਗਣਾ ਰਨੌਤ ਆਪਣੇ ਆਪ ਨਹੀਂ ਬੋਲ ਰਹੀ, ਉਹ ਸ਼ਹਿ ਤੇ ਬੋਲ ਰਹੀ ਹੈ ਜਾਂ ਉਸ ਨੂੰ ਬੁਲਾਇਆ ਜਾ ਰਿਹਾ ਹੈ। ਤੇ ਅੱਜ ਹੀ ਨਹੀਂ, ਪਹਿਲਾਂ ਕਿਸਾਨ ਅੰਦੋਲਨ ਵੇਲੇ ਵੀ ਉਹ ਐਦਾਂ ਹੀ ਵਾਹਯਾਤ ਬੋਲਦੀ ਰਹੀ ਹੈ, ਫਾਲਤੂ ਬੋਲਦੀ ਰਹੀ ਹੈ। ਤੇ ਇੱਥੋਂ ਤੱਕ ਕਿਹਾ MP ਅੰਮ੍ਰਿ*ਤਪਾਲ ਸਿੰਘ ਹੋਰਾਂ ਦੇ ਪਿਤਾ ਨੇ ਕਿ ਕੰਗਣਾ ਰਣੌਤ ਦੀ ਜਿਹੜੀ ਫਿਲਮ ਆ ਰਹੀ ਹੈ, ਉਹ ਵੀ ਭੜਕਾਹਟ ਕਰਨ ਲਈ ਹੀ ਲਿਆਂਦੀ ਜਾ ਰਹੀ ਹੈ, ਪਰ ਅਸੀਂ ਉਹਦਾ ਵਿਰੋਧ ਕਰਾਂਗੇ ਜਿੰਨਾ ਸਾਡੇ ਤੋਂ ਹੋਇਆ। ਤੇ ਨਾਲ ਹੀ ਇਹ ਕਿਹਾ ਕਿ ਜੇਕਰ ਬੀਜੇਪੀ ਨੇ ਕੰਗਣਾ ਰਣੌਤ ਵੱਲੋਂ ਕਿਸਾਨਾਂ ਬਾਰੇ ਤੇ ਪੰਜਾਬੀਆਂ ਬਾਰੇ ਕੀਤੀ ਗਲਤ ਬਿਆਨਬਾਜ਼ੀ ਦਾ ਖੰਡਨ ਕੀਤਾ ਹੈ, ਤਾਂ ਫਿਰ ਬੀਜੇਪੀ ਨੂੰ ਕੰਗਣਾ ਰਣੌਤ ਨੂੰ ਪਾਰਟੀ ਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ ਤੇ ਉਹਨੂੰ ਆਪਣੇ ਨਾਲ ਨਹੀਂ ਰੱਖਣਾ ਚਾਹੀਦਾ। ਤੇ ਨਾਲ ਹੀ ਇਹ ਕਿਹਾ ਵੀ ਕੰਗਣਾ ਰਣੌਤ ਨੂੰ ਵੀ ਬਾਜ ਆਉਣਾ ਚਾਹੀਦਾ ਹੈ, ਨਹੀਂ ਤਾਂ ਫਿਰ ਇਸ ਦੇ ਨਤੀਜੇ ਕਈ ਵਾਰ ਠੀਕ ਨਹੀਂ ਨਿਕਲਦੇ। ਇਸ ਦੇ ਨਾਲ ਹੀ ਕਿਸਾਨਾਂ ਦੇ ਆਗੂ ਜਿਹੜਾ ਸਰਵਣ ਸਿੰਘ ਪੰਧੇਰ ਹੈ, ਉਹਨੇ ਵੀ ਕੰਗਣਾ ਬਾਰੇ ਵੱਡੀਆਂ ਗੱਲਾਂ ਬੋਲੀਆਂ ਨੇ। ਸਰਵਣ ਸਿੰਘ ਪੰਧੇਰ ਨੇ ਵੀ ਆਖਿਆ ਵੀ ਜੇਕਰ ਬੀਜੇਪੀ ਨੇ ਇਹ ਬਿਆਨ ਦਿੱਤਾ ਹੈ ਕਿ ਕੰਗਣਾ ਰਣੌਤ ਜੋ ਬਿਆਨ ਦੇ ਰਹੀ ਹੈ ਉਹਨੂੰ ਅਸੀਂ ਠੀਕ ਨਹੀਂ ਸਮਝਦੇ, ਉਹ ਗਲਤ ਬਿਆਨ ਦੇ ਰਹੀ ਹੈ ਤੇ ਸਾਡਾ ਉਹਦੇ ਬਿਆਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਤਾਂ ਜੇਕਰ ਕੰਗਣਾ ਰਣੌਤ ਦੀ ਪਾਰਟੀ ਬੀਜੇਪੀ ਉਹਦੇ ਬਿਆਨਾਂ ਨੂੰ ਗਲਤ ਸਮਝਦੀ ਹੈ, ਤਾਂ ਫਿਰ ਬੀਜੇਪੀ ਨੂੰ ਕੰਗਣਾ ਤੇ ਐਕਸ਼ਨ ਲੈਣਾ ਚਾਹੀਦਾ ਹੈ। ਜਾਂ ਤਾਂ ਕੰਗਣਾ ਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਹੈ ਤੇ ਜਾਂ ਫਿਰ ਉਹਦੇ ਵੱਲੋਂ ਕੀਤੀ ਗਲਤ ਬਿਆਨਬਾਜ਼ੀ ਤੇ ਉਸ ਨੂੰ ਮਾਫੀ ਮੰਗਣ ਲਈ ਕਹਿਣਾ ਚਾਹੀਦਾ ਹੈ। ਤੇ ਵੱਡਾ ਸਵਾਲ ਇਹ ਵੀ ਹੈ ਕਿ ਜੇਕਰ ਬੀਜੇਪੀ ਕੰਗਣਾ ਨੂੰ ਮਾਫੀ ਮੰਗਣ ਲਈ ਆਖੇਗੀ ਤਾਂ ਕੀ ਉਹ ਮਾਫੀ ਮੰਗੇਗੀ ਜਾਂ ਫਿਰ ਪਾਰਟੀ ਹੀ ਛੱਡ ਕੇ ਬਾਹਰ ਆ ਜਾਏਗੀ? ਕੀ ਬੀਜੇਪੀ ਦੀ ਸਥਿਤੀ ਹੈ ਕਿ ਜੇ ਇਸ ਸਥਿਤੀ 'ਚ ਜਦੋਂ ਉਹ ਕੇਂਦਰ ਦੇ ਵਿੱਚ ਮਸਾਂ ਜੋੜ ਤੋੜ ਕਰਕੇ ਸਰਕਾਰ ਬਣਾ ਕੇ ਬੈਠੀ ਹੈ ਤੇ ਦੋ ਚਾਰ MP ਵੀ ਜੇ ਉਹਨੂੰ ਛੱਡ ਜਾਣ ਤਾਂ ਉਸ ਦੀ ਸਰਕਾਰ ਡਿੱਗ ਸਕਦੀ ਹੈ, ਤਾਂ ਇਸ ਸਥਿਤੀ ਦੇ ਵਿੱਚ ਕੀ ਬੀਜੇਪੀ ਆਪਣੇ ਕਿਸੇ ਵੀ MP ਨਾਲ ਸਖਤੀ ਨਾਲ ਪੇਸ਼ ਆ ਸਕਦੀ ਹੈ? ਮੈਨੂੰ ਲੱਗਦਾ ਨਹੀਂ ਆ ਸਕਦੀ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਜਵਾਬ ਜ਼ਰੂਰ ਲਿਖਿਓ। ਤੇ ਉਧਰ ਹੋਰ ਕਾਫੀ ਸਾਰੇ ਆਗੂਆਂ ਨੇ ਵੀ ਬਿਆਨਬਾਜ਼ੀਆਂ ਸਾਹਮਣੇ ਆਈਆਂ ਨੇ, ਜਿਵੇਂ ਕਿ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਆਗੂ ਡਿੰਪੀ ਢਿੱਲੋਂ ਦਾ ਜਿਹੜਾ ਰੌਲਾ ਪਿਆ, ਤੇ ਜਿਵੇਂ ਹਰਦੀਪ ਸਿੰਘ ਡਿੰਪੀ ਢਿੱਲੋਂ ਅਕਾਲੀ ਦਲ ਨੂੰ ਛੱਡ ਕੇ ਬਾਹਰ ਆਇਆ, ਤਾਂ ਉਸ ਤੋਂ ਬਾਅਦ ਅੱਜ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਤਿੱਖਾ ਬਿਆਨ ਦਿੱਤਾ। ਉਹ ਕਹਿੰਦਾ ਸੁਖਬੀਰ ਬਾਦਲ ਦੀਆਂ ਜਿੱਦਾਂ ਕਰਕੇ, ਸੁਖਬੀਰ ਬਾਦਲ ਦੀਆਂ ਅੜੀਆਂ ਕਰਕੇ ਪਾਰਟੀ ਦੀ ਬਰਬਾਦੀ ਹੋਈ ਹੈ ਤੇ ਹੁਣ ਵੀ ਸੁਖਬੀਰ ਬਾਦਲ ਦੀਆਂ ਜਿੱਦਾਂ ਤੇ ਅੜੀਆਂ ਕਰਕੇ ਹੀ ਡਿੰਪੀ ਢਿੱਲੋਂ ਨੂੰ ਪਾਰਟੀ ਛੱਡ ਕੇ ਬਾਹਰ ਆਉਣਾ ਪੈ ਰਿਹਾ ਤੇ ਦੂਜੀਆਂ ਪਾਰਟੀਆਂ ਵੱਲ ਜਾਣਾ ਪੈ ਰਿਹਾ। ਪ੍ਰੇਮ ਸਿੰਘ ਚੰਦੂ ਮਾਜਰਾ ਨੇ ਆਖਿਆ ਕਿ ਸੁਖਬੀਰ ਬਾਦਲ ਦੇ ਅੜੀ ਰਵੱਈਏ ਕਾਰਨ ਪਾਰਟੀ ਦਾ ਬੇੜਾ ਗਰਕ ਹੋਇਆ ਤੇ ਅੱਜ ਇੱਕ ਹੋਰ ਪਾਰਟੀ ਦਾ ਸੀਨੀਅਰ ਆਗੂ ਪਾਰਟੀ ਨੂੰ ਛੱਡ ਕੇ ਜਾ ਰਿਹਾ। ਤੇ ਇਹ ਕਿਹਾ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਸੀ, ਸੁਖਬੀਰ ਬਾਦਲ ਦੀ ਅਗਵਾਈ 'ਚ ਪਾਰਟੀ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਪਾਈ, ਕੋਈ ਵਧੀਆ ਨਤੀਜੇ ਨਹੀਂ ਦੇ ਪਾਈ ਤੇ ਸੁਖਬੀਰ ਬਾਦਲ ਨੂੰ ਵਕਤ ਰਹਿੰਦਿਆਂ ਇਹ ਸੋਚ ਲੈਣਾ ਚਾਹੀਦਾ ਸੀ ਕਿ ਪਾਰਟੀ ਮੁੱਖ ਹੈ, ਬੰਦਾ ਨਹੀਂ। ਸੋ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਅੰਤ ਦੇ ਵਿੱਚ ਦੱਸ ਦੇਵਾਂ ਕਿ ਪਿਛਲੇ ਦਿਨਾਂ ਤੋਂ ਸੁਖਬੀਰ ਬਾਦਲ ਦੇ ਨਾਲੋਂ ਜਿਹੜੇ ਗਿੱਦੜਬਾਹਾ ਹਲਕੇ ਤੋਂ ਆਗੂ ਸੀ ਵੱਡੇ ਅਕਾਲੀ ਦਲ ਦੇ, ਹਰਦੀਪ ਸਿੰਘ ਡਿੰਪੀ ਢਿੱਲੋਂ, ਜਿਹੜੇ ਨਿਊ ਦੀਪ ਬੱਸਾਂ ਵਾਲੇ ਕਹੇ ਜਾਂਦੇ ਨੇ, ਉਹਨੇ ਵੀ ਪਾਰਟੀ ਛੱਡ ਦਿੱਤੀ ਹੋਈ ਹੈ ਤੇ ਹੁਣ ਆਮ ਆਦਮੀ ਪਾਰਟੀ ਵੱਲ ਜਾਣ ਦਾ ਇਸ਼ਾਰਾ ਨਜ਼ਰ ਆ ਰਿਹਾ। ਤੇ ਡਿੰਪੀ ਢਿੱਲੋਂ ਨੇ ਇਹ ਕਹਿ ਕੇ ਪਾਰਟੀ ਛੱਡੀ ਹੈ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਐਮਐਲਏ ਦੀ ਜਿਮਣੀ ਚੋਣ ਆ ਰਹੀ ਹੈ ਤੇ ਪਹਿਲਾਂ ਤਾਂ ਸੁਖਬੀਰ ਬਾਦਲ ਹੋਰਾਂ ਨੇ ਮੈਨੂੰ ਖੜਾ ਕੀਤਾ ਤੇ ਬਾਅਦ ਦੇ ਵਿੱਚ ਉਹ ਮਨਪ੍ਰੀਤ ਬਾਦਲ ਨੂੰ ਅਕਾਲੀ ਦਲ ਚ ਲਿਆ ਰਹੇ ਸੀਗੇ ਤੇ ਮਨਪ੍ਰੀਤ ਬਾਦਲ ਨੂੰ ਇੱਥੋਂ ਖੜਾ ਕਰਨਾ ਚਾਹੁੰਦੇ ਸੀ ਤੇ ਮੈਨੂੰ ਪਾਸੇ ਕਰ ਦੇਣਾ ਚਾਹੁੰਦੇ ਸੀ, ਇਸ ਕਰਕੇ ਮੈਂ ਪਾਰਟੀ ਛੱਡੀ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਡਿੰਪੀ ਢਿੱਲੋਂ ਠੀਕ ਕਹਿ ਰਹੇ ਨੇ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਅੱਗੋਂ ਇਹ ਕਹਿ ਦਿੱਤਾ ਕਿ ਇਹ ਸਾਰੀ ਗੱਲ ਝੂਠ ਹੈ, ਨਾ ਹੀ ਮਨਪ੍ਰੀਤ ਬਾਦਲ ਨੂੰ ਅਸੀਂ ਪਾਰਟੀ ਦੇ ਵਿੱਚ ਲੈ ਕੇ ਆਂਦਾ, ਨਾ ਹੀ ਲਿਆਉਣ ਦਾ ਕੋਈ ਵਿਚਾਰ ਹੈ, ਨਾ ਹੀ ਉਹਨੂੰ ਟਿਕਟ ਦਿੱਤੀ ਜਾ ਰਹੀ ਹੈ ਤੇ ਡਿੰਪੀ ਢਿੱਲੋਂ ਹੀ ਗਿੱਦੜਬਾਹਾ ਤੋਂ ਸਾਡੇ ਉਮੀਦਵਾਰ ਸਨ। ਤੇ ਸੁਖਬੀਰ ਬਾਦਲ ਨੇ ਇਦੋਂ ਵੀ ਵੱਡਾ ਛੱਕਾ ਮਾਰਿਆ। ਸੁਖਬੀਰ ਬਾਦਲ ਨੇ ਕਿਹਾ ਕਿ ਆਉਣ ਵਾਲੇ ਦਸ ਦਿਨ ਅਸੀਂ ਡਿੰਪੀ ਢਿੱਲੋਂ ਦੀ ਹੀ ਉਡੀਕ ਕਰਾਂਗੇ, ਕਿਸੇ ਵੀ ਹੋਰ ਨੂੰ ਗਿੱਦੜਬਾਹਾ ਤੋਂ ਟਿਕਟ ਨਹੀਂ ਦਿੱਤੀ ਜਾਏਗੀ। ਜੇ ਦਸ ਦਿਨ ਚ ਡਿੰਪੀ ਢਿੱਲੋਂ ਅਕਾਲੀ ਦਲ ਚ ਵਾਪਸ ਆ ਗਿਆ ਤਾਂ ਫਿਰ ਡਿੰਪੀ ਢਿੱਲੋਂ ਹੀ ਅਕਾਲੀ ਦਲ ਵੱਲੋਂ ਗਿੱਦੜਬਾਹਾ ਦੀ ਐਮਐਲਏ ਜਿਮਣੀ ਚੋਣ ਲੜੇਗਾ। ਬਹੁਤ ਮਿਹਰਬਾਨੀ।